ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਦਾ Kaur Boutique channel ਤੇ ਆਪ ਸਭ ਦਾ ਸਵਾਗਤ ਹੈ। ਅੱਜ ਤੇ ਆਪਾਂ ਮਸ਼ੀਨੀ ਵਰਕ ਦੇ ਸੂਟ ਜਿਹੜੇ ਆਪਾਂ ਅੱਜ ਲੈ ਕੇ ਆਏ ਹਾਂ, ਲੇਟੈਸਟ ਡਿਜ਼ਾਈਨ ਜੀ, ਜਿਹੜੇ ਆਪਾਂ ਨੇ ਇਹਦੇ ਵਿੱਚ ਸਾਰੇ ਡਿਜ਼ਾਈਨ ਆਪਾਂ ਫੋਟੋਆਂ ਲਾਤੀਆਂ ਜੀ, ਉਹ ਸਾਰੇ ਤੁਹਾਨੂੰ ਜਿਹੜੀ ਵੀਡੀਓ ਦੇ ਤੁਸੀਂ ਇੰਨੀਆਂ ਵੀਡੀਓ ਦੇ ਵਿੱਚ ਦੇਖ ਰਹੇ ਆ, ਤੁਹਾਨੂੰ ਕੋਈ ਪਸੰਦ ਨਹੀਂ ਡਿਜ਼ਾਈਨ ਆਉਂਦਾ, ਤੁਹਾਨੂੰ ਇਸ ਵੀਡੀਓ ਦੇ ਵਿੱਚ ਜ਼ਰੂਰ ਪਸੰਦ ਆਊਗਾ ਜੀ। ਸਾਰੀਆਂ ਵੀਡੀਓ ਦੀ ਆਪਾਂ ਇੱਕ ਵੀਡੀਓ ਬਣਾਈ ਗਈ ਹੈ। ਸਾਰੀਆਂ ਪਿਕਸ ਆਪਣੇ ਕੋਲ ਜਿਹੜੀਆਂ ਹੈਗੀਆਂ ਸੀ, ਜਿਹੜੀ ਆਪਣੇ ਡਿਜ਼ਾਈਨ ਆਰੀ ਵਰਕ ਦਾ ਸੂਟ ਤਿਆਰ ਕੀਤਾ ਜੀ। ਆ ਦੇਖੋ, ਬਹੁਤ ਹੀ ਸੋਹਣਾ ਸੂਟ ਬਣ ਕੇ ਫਿਨਿਸ਼ਿੰਗ ਦੇ ਨਾਲ ਬਣਿਆ ਹੋਇਆ ਹੈ। ਆਰੀ ਵਰਕ ਦਾ ਸੂਟ ਹੈ ਜੀ ਵਾਲਾ, ਆਰੀ ਵਰਕ ਦਾ ਆਪਾਂ ਮਸ਼ੀਨ ਦੇ ਵਿੱਚ ਕੀਤਾ ਹੋਇਆ ਹੈ। ਇਹ ਡਿਜ਼ਾਈਨ ਬਹੁਤ ਸੋਹਣਾ ਡਿਜ਼ਾਈਨ ਬਣਦਾ ਫਿਨਿਸ਼ਿੰਗ ਦੇ ਨਾਲ। ਜੇ ਤੁਸੀਂ ਇਵੇਂ ਦੀ ਡਿਜ਼ਾਈਨ ਤੁਸੀਂ ਆਪਣੇ ਕੋਲ ਸਾਰੇ ਸੂਟ ਅਵੇਲੇਬਲ ਹੈ, ਜੇ ਤੁਸੀਂ ਇਹਦਾ ਆਰਡਰ ਦੇਣਾ ਚਾਹੁੰਦੇ ਹੋ, ਤੁਸੀਂ ਆਪਦਾ ਆਰਡਰ ਸਾਨੂੰ WhatsApp 'ਤੇ ਦੇ ਸਕਦੇ ਹੋ। ਤੁਸੀਂ ਐਡਰੈਸ ਸਾਨੂੰ WhatsApp 'ਤੇ ਸੈਂਡ ਕਰ ਸਕਦੇ ਹੋ। ਤੁਹਾਨੂੰ WhatsApp 'ਤੇ ਸਕਰੀਨਸ਼ਾਟ ਲੈ ਕੇ ਤੁਸੀਂ ਉੱਥੇ ਸੈਂਡ ਕਰ ਸਕਦੇ ਹੋ। ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਜੀ, ਤੁਹਾਨੂੰ ਉੱਥੇ ਪ੍ਰਾਈਜ਼ WhatsApp 'ਤੇ ਦੱਸਿਆ ਜਾਊਗਾ। ਸੂਟ ਆਪਣੇ ਕੋਲੇ ਜਿਹੜੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਇਸ ਵੀਡੀਓ ਦੇ ਵਿੱਚ, ਸਾਰੇ ਸੂਟ ਆਪਣੇ ਕੋਲੇ ਅਵੇਲੇਬਲ ਹੈ, ਕੋਈ ਸੂਟ ਨਹੀਂ ਹੋਣਾ। ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp 'ਤੇ ਭੇਜ ਸਕਦੇ ਹੋ। ਜਿਨ੍ਹਾਂ ਭੈਣਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਇਵੇਂ ਦੇ ਸੋਹਣੇ ਸੋਹਣੇ ਸੂਟ ਤੁਹਾਡੇ ਤੱਕ ਪਹੁੰਚਦੇ ਰਹਿਣਗੇ, ਵੀਡੀਓ ਪਹੁੰਚਦੇ ਰਹਿਣਗੇ। ਵੀਡੀਓ ਚੰਗੀ ਲੱਗੀ ਤੁਸੀਂ ਲਾਈਕ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਕਿਵੇਂ ਦੇ ਡਿਜ਼ਾਈਨ ਲੱਗੇ। ਸਾਰੇ ਸੂਟ ਜਿਹੜੇ ਆਪਣੇ ਕੋਲੇ ਅਵੇਲੇਬਲ ਸੀ ਜੀ, ਉਹ ਆਪਾਂ ਇਸ ਵੀਡੀਓ ਦੇ ਵਿੱਚ ਲਾਤੇ। ਜਿਹੜਾ ਸੂਟ ਤਾਂ ਆਪਣੇ ਕੋਲੇ ਸੇਲ ਹੋ ਚੁੱਕਿਆ ਜੀ, ਉਹ ਸੂਟ ਤੁਹਾਨੂੰ ਅਸੀਂ ਰੈਡੀ ਕਰਕੇ ਦੇਵਾਂਗੇ। ਤੇ ਲਗਭਗ ਤਾਂ ਸਾਰੇ ਸੂਟ ਹੈਗੇ ਆ, ਕੋਈ ਇੱਕ ਅੱਧਾ ਸੂਟ ਇਹਨਾਂ 'ਚੋਂ ਹੈ ਨਹੀਂ, ਤਾਂ ਸਾਰੇ ਤੁਹਾਨੂੰ ਸੂਟ ਮਿਲਣਗੇ ਜੀ। ਪ੍ਰਾਈਜ਼ ਇਹਨਾਂ ਦਾ ਬਹੁਤ ਘੱਟ ਹੋਊਗਾ, ਸਾਰੇ ਬੁਟੀਕਾਂ ਨਾਲੋਂ ਆਪਣਾ ਪ੍ਰਾਈਜ਼ ਬਹੁਤ ਘੱਟ ਪ੍ਰਾਈਜ਼ ਹੈ ਜੀ। ਆਪਣੇ ਤੋਂ ਬਹੁਤ ਆਰਡਰ ਆ ਰਹੇ ਆ, ਦੂਰੋਂ ਨੇੜੇ ਸਾਰੇ ਇੰਡੀਆ ਦੇ ਆਪਣੇ ਆਰਡਰ ਬਹੁਤ ਆ ਰਹੇ ਆ। ਭੈਣਾਂ ਕਹਿੰਦੇ ਅਸੀਂ ਦੂਰ ਬਹੁਤ ਆ ਜੀ ਤੁਹਾਡੇ ਤੋਂ ਜੀ, ਆਪਾਂ ਪਾਰਸਲ ਲਗਵਾਉਂਦੇ ਹਾਂ, ਕੋਰੀਅਰ ਆਪਣਾ ਡੇਲੀ ਕੋਰੀਅਰ ਜਾਂਦੇ ਆ, ਤਾਂ ਤੁਸੀਂ ਜੀ ਸਾਡੇ ਤੋਂ ਕੋਰੀਅਰ ਮੰਗਵਾ ਸਕਦੇ ਹੋ। ਦਾ ਪਤਾ ਐਡਰੈਸ ਭੇਜ ਕੇ ਸਾਨੂੰ WhatsApp 'ਤੇ ਜਿਹੜੇ ਆਪਣੇ ਸਕਰੀਨ ਦੇ ਉੱਪਰ ਨੰਬਰ ਚੱਲ ਰਹੇ ਆ ਜੀ, ਤੁਸੀਂ WhatsApp 'ਤੇ ਤੁਸੀਂ ਸੈਂਡ ਕਰ ਸਕਦੇ ਹੋ। ਹਰ ਵੀਡੀਓ ਦੇ ਉੱਪਰ ਆਪਣਾ ਨੰਬਰ ਹੁੰਦਾ ਜੀ, ਕਿਸੇ ਵੀਡੀਓ ਤੁਸੀਂ ਨੰਬਰ ਲੈ ਸਕਦੇ। ਕਈ ਵਾਰੀ ਕਿਸੇ ਵੀਡੀਓ ਦੇ ਵਿੱਚ ਨੰਬਰ ਸ਼ੋਅ ਨਾ ਹੁੰਦਾ ਹੋਵੇ ਤਾਂ ਆਪਾਂ ਉੱਪਰ ਥੰਬਨੇਲ ਦੇ ਉੱਪਰ ਨੰਬਰ ਲਾ ਦਿੰਦੇ ਹੁੰਦੇ ਹਾਂ। ਦੁਪੱਟੇ ਆਪਣੇ ਕੁਛ ਕਡੋਰੀ ਦੇ ਲਾਏ ਹੋਏ ਆ, ਕੁਛ ਚਨੂਨ ਦੇ, ਕੁਛ ਸ਼ਿਫੋਨ ਦੇ, ਮਸਲੀਨ ਟੈਬੀ ਦੇ, ਆਪਾਂ ਸਾਰੇ ਤਰ੍ਹਾਂ ਦੇ ਦੁਪੱਟੇ ਲਾਉਂਦੇ ਹਾਂ। ਅਤੇ ਜਦੋਂ ਆਪਾਂ ਕਿਸੇ ਵੀ ਸੂਟ ਤੋਂ ਆਪਾਂ ਬੁਟੀਕ ਤੋਂ ਰੈਡੀ ਕਰਵਾਉਂਦੇ ਹਾਂ ਅਤੇ ਆਪਾਂ ਕਹਿ ਦਿੰਦੇ ਹਾਂ ਪ੍ਰਾਈਜ਼ ਬਹੁਤ ਘੱਟ ਹੈ ਅਤੇ ਆਪਾਂ ਇੱਥੋਂ ਕਰਵਾ ਲੈਂਦੇ ਹਾਂ। ਕਿਸੇ ਦਾ ਪ੍ਰਾਈਜ਼ ਉਂਝ ਹੀ ਬਹੁਤ ਘੱਟ ਹੁੰਦਾ, ਜਿਵੇਂ ਸਾਡਾ ਜੀ ਬਹੁਤ ਪ੍ਰਾਈਜ਼ ਘੱਟ ਹੈ। ਅਤੇ ਤੁਸੀਂ ਇੰਨਾ ਜ਼ਰੂਰ ਪੁੱਛਿਆ ਕਰੋ ਜਦੋਂ ਕਿਸੇ ਸੂਟ ਨੂੰ ਤੁਸੀਂ ਬੁਟੀਕ ਤੋਂ ਰੈਡੀ ਕਰਵਾਉਂਦੇ, ਭਾਵੇਂ ਸਾਡੇ ਤੋਂ ਕਰਾਓ, ਕਿਸੇ ਤੋਂ ਹੋਰ ਤੋਂ ਕਰਵਾਓ, ਵੀ ਕਿ ਤੁਸੀਂ ਫੈਬਰਿਕ ਕਰ ਦੇ ਰਹੇ ਆ, ਕਿਹੜਾ ਤੁਸੀਂ ਦੁਪੱਟਾ ਲਾ ਰਹੇ ਆ, ਅਲੱਗ-ਅਲੱਗ ਤੁਸੀਂ ਅਗਲੇ ਤੋਂ ਪੁੱਛਿਆ ਕਰੋ ਵੀ ਕਿਵੇਂ ਦਾ ਤੁਸੀਂ ਸਾਨੂੰ ਦੇ ਰਹੇ ਆ। ਚਨੂਨ ਦਾ ਦੁਪੱਟਾ ਹੁੰਦਾ ਜੀ ਜਿਹੜਾ ਆਪਣਾ ਵੀ 400 ਤੱਕ ਚਨੂਨ ਦਾ ਹਾਫ ਚਨੂਨ ਚੱਲਦੀ ਹੈ ਜੀ, 400 ਤੋਂ ਲੈ ਕੇ ਉੱਪਰ ਉੱਪਰ ਜਿਹੜੇ ਦੁਪੱਟੇ ਹੁੰਦੇ ਆ ਉਹ ਵਧੀਆ ਵਾਲੇ ਹੁੰਦੇ ਆ। 400 ਤੋਂ ਉੱਪਰ ਉੱਪਰ ਦੁਪੱਟਾ ਹੁੰਦਾ ਜੀ, ਵਧੀਆ ਵਾਲਾ ਹੁੰਦਾ। ਜਿਵੇਂ ਚਨੂਨ ਜਿਹੜਾ ਕਮਲ ਚਨੂਨ ਦਾ ਦੁਪੱਟਾ ਜਿਹੜਾ ਵਧੀਆ ਵਾਲਾ ਜੀ, 700 ਦਾ ਵੀ ਆਉਂਦਾ, 1200 ਦਾ ਵੀ ਆਉਂਦਾ, 100 ਦਾ ਵੀ ਆਉਂਦਾ। ਜਿਵੇਂ 700 ਤੋਂ ਜਿਹੜਾ ਵਧੀਆ ਵਾਲਾ ਚਨੂਨ ਦਾ ਦੁਪੱਟਾ ਹੁੰਦਾ, 700 ਤੋਂ ਸਟਾਰਟਿੰਗ ਹੈ ਜੀ ਉਹਦੀ।
ਜਿਵੇਂ ਤੁਸੀਂ ਕਹਿ ਦਿੰਦੇ ਇਹਦਾ ਪ੍ਰਾਈਜ਼ ਬਹੁਤ ਜ਼ਿਆਦਾ ਪੈਂਦਾ। ਪ੍ਰਾਈਜ਼ ਇੰਝ ਕਰਕੇ ਜ਼ਿਆਦਾ ਪੈ ਰਿਹਾ ਹੁੰਦਾ, ਕਈ ਵਾਰੀ ਆਪਾਂ ਦੁਪੱਟਾ ਵਧੀਆ ਲਾਉਂਦੇ ਹਾਂ ਅਤੇ ਆਪਾਂ ਪੁੱਛ ਕੇ ਲਾਉਂਦੇ ਹਾਂ ਭੈਣੇ ਵੀ ਦੁਪੱਟਾ ਕਿੱਦਾਂ ਦਾ ਲਾਉਣਾ। ਇਹ ਬੁਟੀਕ ਤੋਂ ਸੂਟ ਰੈਡੀ ਕਰਵਾਇਆ ਕਰੋ ਤੁਸੀਂ, ਦੁਪੱਟਾ ਫੈਬਰਿਕ ਸਾਰਾ ਤੁਸੀਂ ਪੁੱਛਿਆ ਕਰੋ ਡਿਟੇਲ 'ਚ, ਕਿਉਂਕਿ ਜਿਵੇਂ ਕਾਟਨ ਦਾ ਸੂਟ ਜਾਂ ਕੋਈ ਵੀ ਸੂਟ ਹੋ ਗਿਆ, 700-800 ਦਾ ਸੂਟ ਉਹ ਵੀ ਪੈ ਜਾਂਦਾ, ਉਨੇ ਦਾ ਦੁਪੱਟਾ ਪੈ ਜਾਂਦਾ। ਜੇ ਆਪਾਂ ਥੋੜ੍ਹਾ ਜਿਹਾ ਹਾਫ ਚਨੂਨ ਕਰਾਵਾਂਗੇ ਜਾਂ ਹਾਫ ਟੈਬੀ ਕਰਾਵਾਂਗੇ, ਜਿਹੜੇ ਟੈਬੀ ਦੇ ਦੁਪੱਟੇ ਹੁੰਦੇ ਇਹ ਵੀ ਵਧੀਆ ਦੁਪੱਟੇ ਹੁੰਦੇ ਆ, ਇਹ ਵੀ ਆਪਣੇ ਨੂੰ 400-500 ਤੋਂ ਸਟਾਰਟਿੰਗ ਪੈ ਜਾਂਦੇ ਆ। ਟੈਬੀ ਦੇ ਦੁਪੱਟੇ ਵੀ ਇੰਝ ਹੀ ਪੈਂਦੇ ਆ। ਅਤੇ ਜਿਹੜੇ ਹਾਫ 'ਚ ਹੋ ਜਾਂਦੀ ਆ, ਉਹ ਜਿਵੇਂ ਤੁਹਾਨੂੰ ਪੈ ਜਾਣਗੇ 290 ਦਾ ਹੋ ਗਿਆ, ਜਿਵੇਂ 350 ਦਾ, 400 ਦਾ, ਐਵੇਂ ਪੈਂਦਾ ਰਹਿੰਦਾ। ਉਹ ਜੇ ਆਪਾਂ ਉਹੋ ਜਿਹੇ ਕੋਟਨ ਦੇ ਸੂਟ ਨਾਲ ਵੀ ਰੈਡੀ ਕਰ ਸਕਦੇ ਹਾਂ। ਜੇ ਤੁਸੀਂ ਵਧੀਆ ਸੂਟ ਰੈਡੀ ਕਰਵਾਉਣਾ ਹੁੰਦਾ ਤਾਂ ਦੁਪੱਟਾ ਥੋੜ੍ਹਾ ਜਿਹਾ ਵਧੀਆ ਜਿਹੀ ਲਵਾਇਆ ਕਰੋ। ਵੀ ਮਸਲੀਨ ਹੋ ਗਈ, ਜਿਵੇਂ ਵਧੀਆ ਚਨੂਨ ਦਾ ਦੁਪੱਟਾ ਹੋ ਗਿਆ, ਕਮਲ ਚਨੂਨ ਹੋ ਗਿਆ, ਰਾਣੀ ਚਨੂਨ ਹੋ ਗਿਆ, ਕਈ ਤਰ੍ਹਾਂ ਦੇ ਚਨੂਨ ਦੇ ਦੁਪੱਟੇ ਆਉਂਦੇ, ਤੁਸੀਂ ਚਨੂਨ ਦਾ ਦੁਪੱਟਾ ਵੀ ਤਿਆਰ ਕਰਾ ਸਕਦੇ ਆ। ਜੇ ਤੁਸੀਂ ਕੋਟਨ ਦਾ ਸੂਟ ਤਿਆਰ ਕਰਾਉਣਾ ਹੁੰਦਾ, ਤੁਸੀਂ ਬਰਬਰੀ ਕੋਟਨ ਦਾ ਲੈ ਸਕਦੇ ਆ, ਡੋਰੀਏ ਦਾ ਲੈ ਸਕਦੇ ਆ ਜੀ, ਐਵੇਂ ਦੇ ਚੱਲ ਸਕਦੇ ਹੁੰਦੇ ਆ। ਬਰਬਰੀ ਕੋਟਨ ਸ਼ਿਫੋਨ ਚੱਲ ਸਕਦੀ ਹੈ। ਸੂਟ ਜੀ ਹਲਕੇ ਜਿਹੇ ਆਪਾਂ ਲਾਉਂਦੇ ਹੁੰਦੇ ਹਾਂ, ਦੁਪੱਟਾ ਵੀ ਹਲਕਾ ਜਿਹਾ ਵਧੀਆ ਰਹਿੰਦਾ। ਅਤੇ ਜਿਹੜੇ ਆਪਣਾ ਅੱਜ ਦੇ ਸੂਟ ਲਾਏ ਸੀ ਜੀ, ਹਲਕੇ ਫੁਲਕੇ ਜੀ ਕੋਟਨ ਦੇ ਸਾਰੀ ਵੈਰਾਈਟੀ ਦੇ ਸੂਟ, ਮਸਲੀਨ ਕੋਟਨ ਦੇ ਕੁਛ ਕੁ ਸੂਟ ਆਪਾਂ ਕੋਟਨ ਦੇ ਕਰੀਬ ਦੇ ਸਾਰੇ ਵੈਰਾਈਟੀ ਦੇ ਸੂਟ ਲਾਏ ਸੀ। ਜਿਹੜਾ ਤੁਸੀਂ ਹੁਣ ਮਸਲੀਨ ਕੋਟਨ ਦੇ ਵਿੱਚ ਲੈ ਰਹੇ ਆ, ਮਸਲੀਨ ਕੋਟਨ ਦਾ ਵੀ ਪ੍ਰਾਈਜ਼ ਬਹੁਤ ਘੱਟ ਪੈ ਜਾਂਦਾ। ਬਰਬਰੀ ਕੋਟਨ ਹੋ ਗਈ, ਮਸਲੀਨ ਕੋਟਨ ਹੋ ਗਈ, ਅਤੇ ਇਹਨਾਂ ਦੇ ਥੋੜ੍ਹੇ ਜਿਹੇ ਪ੍ਰਾਈਜ਼ ਘੱਟ ਪੈ ਜਾਂਦੇ ਆ। ਜੇ ਤੁਸੀਂ ਵਧੀਆ ਵਾਲੀ ਬਰਬਰੀ ਜਾਂ ਵਧੀਆ ਵਾਲੀ ਕੋਟਨ ਦੇ ਸੂਟ, ਵਧੀਆ ਵਾਲੀ ਮਸਲੀਨ ਦੇ ਕੋਟਨ ਦੇ ਸੂਟ ਕਰਾਉਣੇ ਹੋਣ ਤਾਂ ਉਹਦਾ ਪ੍ਰਾਈਜ਼ ਥੋੜ੍ਹਾ ਜ਼ਿਆਦਾ ਪੈ ਜਾਂਦਾ, ਜੇ ਤੁਸੀਂ ਦੁਪੱਟਾ ਵੀ ਵਧੀਆ ਲਵਾਓਗੇ। ਅਤੇ ਜਿਹੜੇ ਤੁਹਾਡੇ ਨੂੰ ਅਸੀਂ ਸੂਟ ਦਿਖਾਏ ਸੀ, ਇਹ ਆਪਣੇ ਕੋਲੇ ਜੀ ਅਵੇਲੇਬਲ ਆ ਸਾਰੇ ਸੂਟ, ਆਪਾਂ ਇਹ ਡਿਸਕਾਊਂਟ 'ਤੇ ਲਾਤੇ। ਤੁਸੀਂ ਫੁੱਲ ਰੈਡੀ ਸੂਟ ਕਰਵਾਉਣਾ ਸਾਡੇ ਤੋਂ, ਫੁੱਲ ਰੈਡੀ ਸੂਟ ਲੈਣਾ ਅਤੇ ਇਹਦਾ ਪ੍ਰਾਈਸ ਤੁਹਾਨੂੰ WhatsApp 'ਤੇ ਦੱਸਿਆ ਜਾਊਗਾ। ਜੇ ਤੁਸੀਂ ਵਿਦਆਊਟ ਦੁਪੱਟਾ ਲੈਣਾ ਤਾਂ ਉਹਦਾ ਪ੍ਰਾਈਜ਼ ਵੀ ਅਲੱਗ ਦੱਸਿਆ ਜਾਊਗਾ। ਜਿਹੜੇ ਤੁਹਾਨੂੰ ਅਸੀਂ ਸੂਟ ਦਿਖਾਏ, ਸਾਰੇ ਸੂਟ ਤੁਹਾਨੂੰ ਅਵੇਲੇਬਲ ਮਿਲਣਗੇ, ਕੋਈ ਸੂਟ ਨਹੀਂ ਮਿਲ ਸਕਦਾ, ਅਤੇ ਲਗਭਗ ਸੂਟ ਤੁਹਾਨੂੰ ਸਾਰੇ ਅਵੇਲੇਬਲ ਮਿਲਣਗੇ। ਚੰਗੀ ਲੱਗੀ ਵੀਡੀਓ ਲਾਈਕ ਕਰ ਦਿਓ, ਚੰਗੀ ਨਾ ਲੱਗੀ ਤਾਂ ਵੀ ਲਾਈਕ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਕਿੱਦਾਂ ਦੀ ਤੁਹਾਨੂੰ ਲੱਗੀ। ਉਹ ਚਨੂਨ ਦਾ ਦੁਪੱਟਾ ਸ਼ਿਫੋਨ ਦਾ ਆਪਾਂ ਕਿਵੇਂ ਲੈਣਾ ਚਾਹੀਦਾ। ਸ਼ਿਫੋਨ ਜੀ ਹਲਕੀ ਵੀ ਹੁੰਦੀ ਹੈ ਅਤੇ ਸ਼ਿਫੋਨ ਵਧੀਆ 'ਚ ਵੀ ਹੁੰਦੀ ਹੈ। ਕਈ ਵਾਰੀ ਆਪਾਂ ਸੂਟ ਐਵੇਂ ਵੇਖ ਲੈਂਦੇ ਹਾਂ, ਚੱਲ ਇੱਥੋਂ ਆਪਾਂ ਪ੍ਰਾਈਜ਼ ਘੱਟ ਮਿਲ ਰਿਹਾ। ਕਈ ਵਾਰੀ ਦੁਪੱਟੇ 'ਤੇ ਡਿਪੈਂਡ ਕਰਦਾ, ਹੁਣ ਦੁਪੱਟਾ ਵਧੀਆ ਚਲਵਾਉਂਗੇ ਤਾਂ ਆਪਾਂ ਨੂੰ ਵਧੀਆ ਮਿਲ ਸਕਦਾ। ਜੇਕਰ ਤੁਸੀਂ ਵਿਦਆਊਟ ਦੁਪੱਟਾ ਵੀ ਲਓਗੇ ਤਾਂ ਤੁਹਾਨੂੰ ਬਹੁਤ ਪ੍ਰਾਈਜ਼ ਘੱਟ ਪੈ ਜਾਂਦਾ ਹੁੰਦਾ, ਕਿਉਂਕਿ ਦੁਪੱਟੇ 'ਤੇ ਡਿਪੈਂਡ ਕਰਦਾ ਹੁੰਦਾ ਜ਼ਿਆਦਾ ਕਰੇ, ਦੁਪੱਟੇ ਨਾਲ ਹੀ ਸੂਟ ਸੋਹਣਾ ਬਣਦਾ। ਜੇ ਆਪਾਂ ਦੁਪੱਟਾ ਵੀ ਮਾੜਾ ਲਵਾ ਦਾਂਗੇ ਤਾਂ ਸੂਟ ਨਹੀਂ ਵਧੀਆ ਬਣਦਾ, ਉਹਦੀ ਲੁੱਕ ਨਹੀਂ ਆਉਂਦੀ ਉਹੋ ਜਿਹੀ। ਨੂੰ ਦੁਪੱਟਾ ਮਾੜਾ ਨਹੀਂ ਲਾ ਕੇ ਦੇਵਾਂਗੇ, ਆਪਣੇ ਕੋਲ ਵਧੀਆ ਦੁਪੱਟੇ ਹੁੰਦੇ ਆ, ਚਿਨੌਨ ਦੇ ਵੀ ਵਧੀਆ ਦੁਪੱਟੇ ਹੁੰਦੇ ਆ। ਭੈਣਾਂ ਕਹਿੰਦੇ ਟੈਬੀ ਦੇ ਸਿਰ 'ਤੇ ਖੜ੍ਹਦੇ ਨਹੀਂ, ਆਪਣੇ ਦੁਪੱਟੇ ਸਿਰ 'ਤੇ ਖੜ੍ਹਦੇ ਆ। ਵਧੀਆ ਆਪਾਂ ਦੁਪੱਟਾ ਲਾ ਕੇ ਦਿੰਦੇ ਜਿਹੜਾ ਆਪਣੇ ਸਿਰ 'ਤੇ ਖੜ੍ਹਦਾ। ਬਾਕੀ ਆਪਾਂ ਲੈਸਾਂ ਵਗੈਰਾ ਲਗਾ ਕੇ ਦੁਪੱਟੇ ਨੂੰ ਸਜਾ ਕੇ ਦਿੰਦੇ ਹਾਂ, ਕਿਉਂਕਿ ਟ੍ਰੈਂਡ ਹੀ ਹੁਣ ਤਾਂ ਲੈਸਾਂ ਦਾ ਆ ਗਿਆ, ਆਪਾਂ ਲੈਸ ਲਗਾ ਕੇ ਦੁਪੱਟਾ ਤਿਆਰ ਕਰਕੇ ਦਿੰਦੇ ਹਾਂ।
ਸਾਰੇ ਸੂਟਾਂ ਦੇ ਉੱਪਰ ਆਪਣੇ ਦੁਪੱਟੇ ਜਿਹੜੇ ਲੱਗੇ ਹੁੰਦੇ ਆ, ਉਹ ਲੈਸ ਲੱਗੀ ਹੁੰਦੀ ਆ। ਵਿਦਆਊਟ ਲੈਸ ਤੋਂ ਬਿਨਾਂ ਕੋਈ ਨਹੀਂ ਹੁੰਦਾ। ਜਾਂ ਕੱਟ ਵਰਕ ਕਰਵਾ ਸਕਦੇ ਹੋ ਤੁਸੀਂ, ਜਾਂ ਲੈਸ ਲਗਾ ਸਕਦੇ ਹੋ। ਅੱਜ ਦੀ ਵੀਡੀਓ 'ਚ ਆਪਣੀ ਇਹਨਾਂ ਫੈਬਰਿਕ ਹੀ ਵਧੀਆ ਹੁੰਦਾ ਜੀ। ਆਪਾਂ ਜੋਰਜੱਟ 'ਤੇ ਲਾਈਏ, ਮਸਲੀਨ 'ਤੇ ਲਾਈਏ, ਕਾਟਨ ਦੇ, ਬਹੁਤ ਵਧੀਆ ਫੈਬਰਿਕ ਲਾ ਕੇ ਦੇਵਾਂਗੇ। ਕੋਈ ਕਿਸੇ ਦਾ ਲਾਂਭਾ ਨਹੀਂ ਆਉਂਦਾ। ਕਿਹੜਾ ਕਿਸੇ ਨੇ ਇੱਕ ਵਾਰ ਕੰਮ ਕਰਵਾਉਣਾ ਹੁੰਦਾ, ਇੱਕ ਵਾਰ ਕੰਮ ਆਪਾਂ ਜੋੜ ਕੇ ਰੱਖਦੇ ਹਾਂ ਜੀ।
ਕਸਟਮਰ
ਆਪਣੇ ਬਹੁਤ ਵਾਰੀ ਇੱਕ ਵਾਰ ਕੰਮ ਕਰਵਾਉਂਦੇ ਆ ਜਿਹੜੇ, ਉਹੀ ਦੁਬਾਰਾ ਕਸਟਮਰ ਆਪਾਂ ਤੋਂ ਪੱਕਾ ਹੋ ਜਾਂਦਾ। ਵੀਡੀਓ ਥੋੜ੍ਹੀ ਜਿਹੀ ਅੜਕ ਰਹੀ ਹੈ ਜੀ, ਆਪਣਾ ਫੋਨ ਜ਼ਿਆਦਾ ਹੈਂਗ ਹੋ ਰਿਹਾ ਅਤੇ ਇਹਦੇ 'ਚ ਜ਼ਿਆਦਾ ਵੀਡੀਓ ਪਾਉਣੇ ਕਰਕੇ ਫੋਨ ਹੈਂਗ ਹੋ ਜਾਂਦੇ ਆ। ਜਦੋਂ ਆਪਾਂ ਵੀਡੀਓ ਬਣਾਉਂਦੇ ਹਾਂ ਤਾਂ ਕਈ ਵਾਰੀ ਫੋਨ ਆਵਾਜ਼ ਰੁਕ ਕੇ ਆ ਜਾਂਦੀ ਹੈ, ਕਈ ਵਾਰੀ ਆਉਂਦੀ, ਕਈ ਵਾਰੀ ਨਹੀਂ ਆਉਂਦੀ। ਤਾਂ ਤੁਹਾਨੂੰ ਸਮਝ ਲੱਗ ਗਈ ਹੋਣੀ, ਜਿਹੜੇ ਆਪਣੇ ਅੱਜ ਦੀ ਵੀਡੀਓ ਦੇ ਜਿਹੜੇ ਡਿਜ਼ਾਈਨ ਪਾਏ ਸੀ, ਬਹੁਤ ਲੇਟੈਸਟ ਡਿਜ਼ਾਈਨ ਸੀ, ਫਿਨਿਸ਼ਿੰਗ ਦੇ ਨਾਲ ਆਪਣੇ ਕੰਮ ਹੋਇਆ ਹੋਇਆ। ਸਾਰਿਆਂ ਦਾ ਪ੍ਰਾਈਸ ਤੁਹਾਨੂੰ WhatsApp 'ਤੇ ਦੱਸਿਆ ਜਾਊਗਾ। ਜਿਹੜੀਆਂ ਆਪਾਂ ਵੀਡੀਓ ਲਾਤੀਆਂ, ਇਹਦਾ ਪ੍ਰਾਈਸ ਤੁਹਾਨੂੰ WhatsApp 'ਤੇ ਦੱਸਿਆ ਜਾਊਗਾ ਜੀ। Bye bye.